ਧੁੰਦ, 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 ਧੁੰਦ ਨੇ ਲੈ ਲਈ ਇੱਕ ਵਾਰ ਫੇਰ ਕਾਰ ਸਵਾਰ ਚਾਰ ਬੰਦਿਆਂ ਦੀ ਜਾਨ। ਕਾਰ ਦਾ ਹਾਲ ਦੇਖ ਲਓ। ਇਹ ਤਸਵੀਰਾਂ ਨੇ ਤਰਨ ਤਾਰਨ ਦੀਆਂ, ਜਿੱਥੇ ਕਿ ਸੜਕ ਕਿਨਾਰੇ ਖੜੇ ਕੈਂਟਰ ਦੇ ਵਿੱਚ ਜਾ ਵੱਜੀ ਕਾਰ। ਕਾਰ ਦੇ ਪਰਖਚੇ ਤਾਂ ਉੱਡੇ ਹੀ, ਨਾਲ ਹੀ ਕਾਰ 'ਚ ਬੈਠੇ ਚਾਰ ਨੌਜਵਾਨ ਸਦਾ ਲਈ ਮੌਤ ਦੀ ਆਗੋਸ਼ 'ਚ ਚਲੇ ਗਏ। ਹਾਲਾਂਕਿ ਇੱਕ ਸ਼ਖਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਸੜਕ ਕਿਨਾਰੇ ਇੱਕ ਟਰੱਕ ਖਰਾਬ ਹਾਲਤ 'ਚ ਖੜਾ ਸੀ। ਉਸ ਨੂੰ ਧੁੰਦ ਵਿੱਚ ਕੈਂਟਰ ਚਾਲਕ ਨਹੀਂ ਦੇਖ ਪਾਇਆ। ਉਸ ਦੇ ਵਿੱਚ ਕੈਂਟਰ ਵੱਜਾ ਤੇ ਉਸ ਦੇ ਵਿੱਚ ਵੱਜ ਗਈ ਕਾਰ। ਕਾਰ ਦੇ ਪਰਖਚੇ ਤਾਂ ਉੱਡੇ ਹੀ, ਕਾਰ ਸਵਾਰ ਚਾਰ ਲੋਕਾਂ ਦੀ ਜਾਨ ਵੀ ਚਲੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਹੈ ਘਟਨਾ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਅੱਛਾ, ਤੇ ਦੂਸਰੇ?
ਦੂਸਰਾ ਕਰਮਜੀਤ ਮੁੰਡਾ ਸੀਗਾ, ਉਹ ਵੀ ਗੁੱਦੜਹੰਡੀ ਦਾ ਹੀ ਆ, ਜਿਨ੍ਹਾਂ ਦੀ ਡੈਥ ਹੋ ਗਈ ਹੈ।
ਠੀਕ ਹੈ। ਠੀਕ ਹੈ।
ਅਤੇ ਗੁਰਦੇਵ, ਇਹ ਵੀ ਗੁੱਦੜਹੰਡੀ ਦਾ, ਇਹ ਵੀ ਡੈਥ ਹੋ ਗਈ ਸੀ।
ਅੱਛਾ ਜੀ।
ਇੱਕ ਰੋਬਨਪ੍ਰੀਤ ਮੁੰਡਾ ਹੈਗਾ ਮੱਤੜ ਉਤਾੜ ਦਾ, ਇਹਦੀ ਵੀ ਮੌਕੇ 'ਤੇ ਡੈਥ ਹੋ ਗਈ। ਇੱਕ ਰਾਜਵੀਰ ਸੀਗਾ ਫਿਰੋਜ਼ਪੁਰ ਤੋਂ, ਉਹਨਾਂ ਦੀ ਵੀ ਡੈਥ ਹੋ ਗਈ ਸੀ।
ਹੋਰ ਕਿੰਨੇ? ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇਹ ਚਾਰ ਜਣੇ ਦੇ।
ਚੌਹਾਂ ਜਣਿਆਂ ਦੀ ਹੋਈ ਹੈ।
ਹਾਂਜੀ।
ਅਤੇ ਕਿੰਨਾ ਕੁ ਜਾਂ ਹੁਣ ਕੀ ਮੰਗ ਕਰੋਗੇ ਤੁਸੀਂ?
ਕੋਈ ਨਹੀਂ, ਅਸੀਂ ਤਾਂ ਕਹਿੰਦੇ ਜਿਹੜੀ ਕਾਰਵਾਈ ਹੁੰਦੀ ਉਹ ਕਰਕੇ ਤੇ ਸਾਨੂੰ ਲਾਸ਼ਾਂ ਦਿੱਤੀਆਂ ਜਾਣ, ਅਸੀਂ ਅੰਤਿਮ ਸੰਸਕਾਰ ਕਰ ਲਈਏ।
ਅੱਛਾ, ਡੈਡ ਬੋਡੀਆਂ ਹਸਪਤਾਲ ਆਉਣਾ।
ਹਾਂਜੀ।
ਠੀਕ ਹੈ। ਇਹ ਕਿੱਧਰ ਨੂੰ ਜਾ ਰਹੇ ਸੀ?
ਇਹ ਵਾਪਸ ਫਿਰੋਜ਼ਪੁਰ ਨੂੰ ਜਾ ਰਹੇ ਸੀ, ਅੰਮ੍ਰਿਤਸਰ ਤੋਂ ਆ ਰਹੇ।
ਅੱਛਾ, ਅੰਮ੍ਰਿ ਅੰਮ੍ਰਿਤਸਰ ਤੋਂ ਆ ਆ ਰਹੇ ਸੀ ਅਤੇ ਫਿਰੋਜ਼ਪੁਰ ਨੂੰ ਜਾ ਰਹੇ ਹੈ ਨਾ?
ਹਾਂਜੀ ਹਾਂਜੀ, ਫਿਰੋਜ਼ਪੁਰ ਨੂੰ ਜਾ ਰਹੇ।
ਅਤੇ ਕਿਹੜੀ ਵਿੱਚ ਵੱਜੀ ਹੈ, ਕਿਹੜੀ ਗੱਡੀ 'ਚ?
ਇਹ ਪਹਿਲਾਂ ਕੈਂਟਰ 'ਚ ਕੋਈ ਟਰਾਲਾ ਵੱਜਾ ਸੀ, ਖਰਾਬ ਕੈਂਟਰ 'ਚ, ਇਹ ਟਰਾਲੇ ਦੇ ਮਗਰੋਂ ਟਕਰਾਈ ਹੈ।
ਹੂੰ। ਹਾਂਜੀ ਸਰ, ਜਿਹੜਾ ਧੁੰਦ ਪੈਣ ਕਰਕੇ ਐਕਸੀਡੈਂਟ ਹੋਇਆ, ਇਹ ਕਿੰਨੇ ਜਣੇ ਦੀ ਡੈਥ ਹੋਈ ਹੈ ਅਤੇ ਕੀ ਮਸਲਾ ਸਾਰਾ?
ਇੱਕ ਕੈਂਟਰ ਪੁਲ ਚੜ੍ਹ ਕੇ ਖਰਾਬ ਹੋ ਗਿਆ ਸੀਗਾ, ਉਹਦੇ ਵਿੱਚ ਮਗਰੋਂ ਇੱਕ ਵੱਡਾ ਟਰਾਲਾ ਬਜਰੀ ਦਾ ਲੱਦਿਆ ਉਹਦੇ ਵਿੱਚ ਵੱਜ ਗਿਆ।
ਜੀ।
ਉਸ ਤੋਂ ਬਾਅਦ ਸਵਾ ਬਾਰਾਂ ਵਜੇ ਰਾਤ ਅ, ਗੁਰੂ ਸਾਹਿਬ ਇਲਾਕੇ ਦੇ ਮੁੰਡੇ ਸੀ ਪੰਜ, ਸਵਿਫਟ ਕਾਰ 'ਤੇ ਸਵਾਰ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਜ਼ਿਆਦਾ ਧੁੰਦ ਹੋਣ ਕਰਕੇ ਉਹ ਜਿਹੜੀ ਕਾਰ ਉਹ ਟਰਾਲੇ ਦੇ ਵਿੱਚ ਵੱਜ ਗਈ। ਉਹਦੇ ਟਰਾਲੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਬੰਦੇ ਸਾਰੇ, ਜਿਨ੍ਹਾਂ ਵਿੱਚੋਂ ਹਸਪਤਾਲ ਜਾ ਕੇ ਚੌਂ ਦੀ ਮੌਤ ਹੋ ਗਈ ਆ ਤੇ ਇੱਕ ਬੰਦਾ ਜਿਹੜਾ ਉਹ ਅ, ਹਸਪਤਾਲ 'ਚ ਦਾਖਲ ਹੈ।
ਸਰ, ਕਿੰਨੀ ਕੁ ਉਮਰ ਹੈ ਬੱਚੇ ਨੂੰ?
ਤਕਰੀਬਨ ਸਾਰਿਆਂ ਦੀ ਬਾਈ ਤੇਈ ਸਾਲ, ਵੀਹ ਸਾਲ ਦੇ ਲਾਗੇ ਬੰਨੇ ਉਮਰ ਹੈ ਜੀ। ਸਾਰੇ ਮੁੰਡੇ ਨੌਜਵਾਨ ਸੀਗੇ।
ਕੀ ਕੀ ਸਰ ਨਾਂ ਉਹਨਾਂ ਦਾ?
ਇੱਕ ਦਾ ਕਰਨਵੀਰ ਕਰਨਜੀਤ singh ਹੈ ਜੀ, ਇੱਕ ਦਾ ਗੁਰਦੇਵ singh ਆ, ਇੱਕ ਰੋਗਨਪ੍ਰੀਤ singh, ਇੱਕ ਰਾਜਵੀਰ ਤੇ ਇੱਕ ਬਲਵਿੰਦਰ singh. ਇਹ ਸਾਰੇ ਗੁਰੂ ਸਾਹਿਬ ਏਰੀਏ ਦੇ ਬੰਦੇ ਆ ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਆ ਸਾਡੇ ਕੋਲ।
ਹਾਂਜੀ।
ਅਸੀਂ ਵੀ ਮੌਕੇ 'ਤੇ ਜਾ ਆਏ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ, ਉੱਦਾਂ ਦੀ ਕਾਰਵਾਈ।
ਸਰ, ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਹੁਣ ਪਰਿਵਾਰ ਸਾਰੇ ਆਏ ਆ, ਉਹਨਾਂ ਦੇ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਅਸਲ ਦੇ ਵਿੱਚ ਕਾਰਨ ਕੀ ਹੈ ਸਰ ਐਕਸੀਡੈਂਟ ਹੋਣ ਦਾ?
ਅਸਲ ਦੇ ਵਿੱਚ ਕਾਰਨ ਹੈ ਵੀ ਉਹ ਗੱਡੀ ਜਿਹੜੀ ਐਕਸੀਡੈਂਟ ਹੋਈ ਖਲੋਤੀ ਸੀਗੀ ਤੇ ਦਰਿਆ ਦੇ ਇਹ ਕਾਰ ਤੇ ਬਾਰਾਂ ਸਵਾ ਬਾਰਾਂ ਵਜੇ ਆਏ, ਉਦੋਂ ਧੁੰਦ ਬਹੁਤ ਜ਼ਿਆਦਾ ਸੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਗੱਡੀ ਅੱਗੇ ਐਕਸੀਡੈਂਟ ਹੋਈ ਖਲੋਤੀ ਹੈ। ਧੁੰਦ ਦਾ ਕਾਰਨ ਹੈ ਜੀ।